ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ।
ਗੁਰਿੰਦਰ ਤੇ ਉਹਦੇ ਸਾਥੀਆਂ ਨੂੰ ਸੀਖਾਂ ਪਿੱਛੇ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਗੁਰਿੰਦਰਪਾਲ ਤੇ ਉਹਦੇ ਸਾਥੀਆਂ ਨੂੰ ਸੀਖਾਂ ਪਿੱਛੇ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਰਸੂਲਪੁਰ ਪਰਿਵਾਰ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਪੀੜਤ ਪਰਿਵਾਰ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਇਨਸਾਫ ਤੋਂ ਵਾਂਝੇ ਲੋਕਾਂ ਦਾ ਨਾਂ FIR ਦਰਜ ਕਰੋ।
ਦਰਜ ਕਰੋ, ਦਰਜ ਕਰੋ।
ਪੀੜਤ ਵਾਂਝਿਆਂ ਦਾ FIR ਨਾਂ ਦਰਜ ਕਰੋ।
ਦਰਜ ਕਰੋ, ਦਰਜ ਕਰੋ।
ਇਨਸਾਫ ਤੋਂ ਵਾਂਝੇ ਪਰਿਵਾਰ ਨੂੰ FIR ਦਰਜ ਕਰੋ।
ਦਰਜ ਕਰੋ, ਦਰਜ ਕਰੋ।
ਗੁਰਿੰਦਰਪਾਲ ਤੇ ਉਹਦੇ ਸਾਥੀਆਂ ਨੂੰ ਸੀਖਾਂ ਪਿੱਛੇ ਬੰਦ ਕਰੋ।
ਬੰਦ ਕਰੋ, ਬੰਦ ਕਰੋ। ਇਨਕਲਾਬ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ।
ਮੈਂ ਤਰਲੋਚਨ ਸਿੰਘ ਝੋਲਟਾਂ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ ਇਕਾਈ ਲੁਧਿਆਣਾ।
ਅੱਜ ਬਾਈ ਜੀ ਇਕੱਠੇ ਹੋਏ, ਇਹਦੇ ਬਾਰੇ ਦੱਸੋ।
ਇਹ ਆਪਣਾ ਧਰਨਾ ਜਿਹੜਾ 23 ਮਾਰਚ 2022 ਤੋਂ ਲਗਾਤਾਰ ਚੱਲ ਰਿਹਾ। ਇਹ ਧਰਨਾ ਜਿਹੜਾ ਬੀਬੀ ਕੁਲਵੰਤ ਕੌਰ ਰਸੂਲਪੁਰ ਦਾ ਪਰਿਵਾਰ ਆ ਤੇ ਮਾਸਟਰ ਇਕਬਾਲ ਸਿੰਘ ਤੇ ਉਹਨਾਂ ਦੀ ਮਾਤਾ ਸੁਰਿੰਦਰ ਕੌਰ ਤੇ ਮਨਪ੍ਰੀਤ ਕੌਰ ਤੇ ਦਰਸ਼ਨ ਧਾਲੀਵਾਲ ਦਾ ਜਿਹੜਾ ਪਰਿਵਾਰ ਆ, ਇਹ ਤੇ ਇੱਕ ਵੱਡਾ ਤਸ਼ੱਦਦ ਆ ਜਿਹੜਾ ਉਹ ਹੋਇਆ ਸੀ, ਜਿਹਦੇ ਨਾਲ ਸਾਡੀ ਇਹ ਲੜਕੀ ਆ, ਇਹ ਦੁਨੀਆ ਤੋਂ ਰੁਖਸਤ ਹੋ ਗਈ ਆ। ਬੜੀ ਮਾੜੀ ਗੱਲ ਹੋਈ ਆ, ਬੜਾ ਅਫਸੋਸ ਹੋਇਆ। ਪਰ ਲੜਕੀ ਦੀ ਮੌਤ ਤੋਂ ਬਾਅਦ ਜਿਹੜੀ FIR ਹੋਈ ਆ, ਅੱਜ ਦੇ ਜੋ ਪ੍ਰਸ਼ਾਸਨ ਅਧਿਕਾਰੀ ਆ ਤੇ ਇੱਥੋਂ ਦੀ ਸਰਕਾਰ ਆ, ਉਹ ਪਹਿਲੀਆਂ ਸਰਕਾਰਾਂ ਵਾਂਗੂ ਇਹਨੂੰ ਮਿੱਟੀ ਘੱਟੇ ਰੋਲਣਾ ਚਾਹੁੰਦੀ ਆ। ਸਾਡੀ ਮੰਗ ਆ ਵੀ DSP ਤੇ ਉਹਦੇ ਸਾਥੀਆਂ ਨੂੰ ਫੜ ਕੇ ਸੀਖਾਂ ਪਿੱਛੇ ਬੰਦ ਕਰੋ। ਦੂਜੀ ਸਾਡੀ ਮੰਗ ਆ, ਜਿਹੜਾ ਚਲਾਨ ਆ ਉਹ ਤੁਰੰਤ ਦਿੱਤਾ ਜਾਵੇ। ਸਿੱਟ ਆ ਜਿਹੜੀ, ਉਹ ਸਾਡੀ ਮੰਗ ਨਹੀਂ ਸੀ। ਇਹਨਾਂ ਨੇ ਧੱਕੇ ਦੇ ਨਾਲ ਸਾਡੇ ਸਿਰ ਤੇ ਸਿੱਟ ਬਹਾ ਕੇ ਸਾਡਾ ਜਿਹੜਾ ਪਰਚਾ ਉਹਦੀ ਕੈਂਸਲੇਸ਼ਨ ਭਰਤੀ ਆ। ਪੀੜਤਾਂ ਨੂੰ ਇਨਸਾਫ ਤਾਂ ਕੀ ਦੇਣਾ ਸੀ। ਹੁਣ ਅਸੀਂ ਦੁਬਾਰੇ ਫੇਰ ਜਦੋਜਹਿਦ ਸ਼ੁਰੂ ਕੀਤੀ ਆ, ਜਿਹਦਾ ਕਰਕੇ ਇਹ ਕੋਰਟ ਦੇ ਵਿੱਚ ਮਾਨਯੋਗ ਜੱਜ ਸਾਹਿਬ ਨੇ ਉਹਨਾਂ ਨੂੰ ਤਲਬ ਕੀਤਾ ਤੇ ਜਿਹੜਾ ਕੇਸ ਜਿਹਨਾਂ ਨੇ ਕੈਂਸਲੇਸ਼ਨ ਭਰੀ, ਇਹਨੂੰ ਦੁਬਾਰੇ ਸੁਰਜੀਤ ਕਰਨ ਦੀ ਗੱਲ ਚੱਲ ਰਹੀ ਆ। ਇਹਨਾਂ ਨੇ ਕੀ ਕੀਤਾ, ਸਾਰੀਆਂ ਸ਼ਰਮਨਾਕ ਹੱਦਾਂ ਨੂੰ ਟੱਪ ਕੇ ਜੋ ਸਾਡੀ ਸਿੱਟ ਨੇ ਪਹਿਲਾਂ ਜਾਂਚ ਕੀਤੀ ਸੀ, ਹੁਣ ਜਿਹੜਾ DGP ਆ ਨੇ ਇੱਕ ਹੁਕਮ ਕਰਤਾ ਵੀ ਇੱਕ DSP ਪੱਧਰ ਦਾ ਅਧਿਕਾਰੀ ਆ ਜਿਹੜਾ, ਉਹ ਇਹਦੀ ਪੜਤਾਲ ਕਰੇ। ਦੇਖੋ, ਉਲਟੀ ਗੰਗਾ ਪਹੋਏ ਨੂੰ ਜਾਂਦੀ ਆ। ਮਿਲਣਾ ਤਾਂ ਸਾਨੂੰ ਇਨਸਾਫ ਚਾਹੀਦਾ ਸੀ ਕਿ ਉਦੋਂ ਕੋਈ ਇਮਾਨਦਾਰ, ਸੀਨੀਅਰ, ਵਧੀਆ ਲੇਡੀ ਅਫੀਸਰ ਆ ਜਿਹੜਾ, ਕਿਉਂਕਿ ਇਹ ਔਰਤਾਂ ਦਾ ਮਾਮਲਾ ਬੜਾ ਸੰਗੀਨ ਮਾਮਲਾ ਤੇ ਟਿੱਪਣੀਆਂ ਆਈਆਂ SC commission ਦੀਆਂ, ਬਹੁਤ ਸਾਰੇ ਹੋਰ ਅਦਾਰਿਆਂ ਦੀਆਂ, ਪਰ ਨਹੀਂ, ਇਹ ਐਡਾ ਢੀਠ ਹੋ ਚੁੱਕਿਆ, ਐਡਾ ਬੇਸ਼ਰਮ ਹੋ ਚੁੱਕਿਆ ਇੱਥੋਂ ਦਾ ਪ੍ਰਸ਼ਾਸਨ ਆ, ਸਰਕਾਰ ਆ, ਕਿ ਲੋਕਾਂ ਨੇ ਇਹਨਾਂ ਦੀ ਪਿੱਠ ਆ। ਆਮ ਲੋਕਾਂ ਨੂੰ ਇਨਸਾਫ ਦੀ ਇੱਥੇ ਕੋਈ ਆਸ ਨਹੀਂ। ਇਨਸਾਫ ਆ ਜਿਹੜਾ ਵਿਕਦਾ, ਉਹ ਖਰੀਦਿਆ ਜਾਂਦਾ, ਆਮ ਚੀਜ਼ਾਂ ਵਾਂਗੂ ਉਹਦੀ ਖਰੀਦੋ ਫਰੋਖਤ ਹੋ ਰਹੀ ਆ। ਚਾਹੇ ਇੱਥੋਂ ਦਾ ਕੋਈ ਵੀ ਅਦਾਰਾ ਭ੍ਰਿਸ਼ਟਾਚਾਰ ਤੋਂ ਮੁਕਤ ਨਹੀਂ। ਅੱਜ ਅਸੀਂ ਆਜ਼ਾਦੀ ਦੇ ਸ਼ੁਭ ਦਿਹਾੜੇ ਜਿਨ੍ਹਾਂ ਨੂੰ ਇਹ ਕਹਿੰਦੇ ਆ, ਜਿਹੜੀ ਚੰਦ ਲੋਕਾਂ ਦੇ ਲਈ ਇਹ ਆਜ਼ਾਦੀ ਆਈ ਆ ਤੇ ਆਮ ਲੋਕਾਂ ਦੀ ਇਹ ਬਰਬਾਦੀ ਆ, ਕਿਉਂਕਿ ਅੰਗਰੇਜ਼ਾਂ ਦੇ ਟਾਈਮ ਦੇ ਵਿੱਚ ਕਿਸੇ ਨੂੰ ਚੋਰ ਡਾਕੂ ਕਹਿ ਕੇ ਗੋਲੀ ਮਾਰੀ ਜਾਂਦੀ ਸੀ। ਤੇ ਪਰ ਹਿੰਦੁਸਤਾਨ ਦੇ, ਆਜ਼ਾਦ ਭਾਰਤ ਦੇ ਇਤਿਹਾਸ ਦੇ ਵਿੱਚ ਜਦੋਂ ਇੰਦਰਾ ਗਾਂਧੀ ਨੇ 1975 ਦੇ ਵਿੱਚ ਐਮਰਜੈਂਸੀ ਲਾਈ ਆ, ਤਾਂ ਸਾਡੇ ਦੋ ਜਿਹੜੇ ਸਾਥੀ ਆ, ਕਿਸਤਾ ਗੌੜ ਤੇ ਭਮਈਆ ਜੀ, ਉਹਨਾਂ ਨੂੰ ਫਾਹੇ ਲਾ ਕੇ ਇੱਕ ਨਵਾਂ ਰਾਹ ਤੋਰਿਆ। ਤੇ ਉਦੋਂ ਬਾਅਦ ਸਾਡੇ ਸਾਹਮਣੇ ਆ 84 ਦੇ ਦੰਗੇ ਆ, 25,000 ਜਿਹੜੇ ਨੌਜਵਾਨ ਆ ਸਾਡੇ ਪੰਜਾਬ ਦੇ ਅੰਦਰ ਖਾੜਕੂ ਲਹਿਰ ਦੇ ਨਾਂ ਤੇ ਇਹਨਾਂ ਨੇ ਖਪਾਤੇ ਜਾਂ ਕਤਲੋਗਾਰਤ ਕਰਕੇ। ਤੇ ਅੱਜ ਵੀ ਇਹ ਹਟ ਨਹੀਂ ਰਹੇ। ਕੈਪਟਨ ਨੇ ਪਿਰਤ ਪਾਤੀ, ਕਹਿੰਦਾ ਗੈਂਗਸਟਰਾਂ ਦੇ ਗੋਲੀਆਂ ਮਾਰੋ, ਉਹ ਕਹਿੰਦਾ ਜੋਗੀ ਮਾਰ ਰਿਹਾ, ਇੱਥੇ ਵੀ ਉਹੀ ਹਾਲ ਆ। ਇਸ ਲਈ ਜਿਹੜੀ ਇਹ ਬਰਬਾਦੀ ਆ, ਆਮ ਲੋਕਾਂ ਨੂੰ ਡਰਾ ਧਮਕਾ ਕੇ, ਦਹਿਸ਼ਤ ਪਾ ਕੇ, ਦਹਿਸ਼ਤ ਜਦਾ ਕਰਕੇ ਉਹਨਾਂ ਤੇ ਰਾਜ ਕਰਨਾ ਚਾਹੁੰਦੇ, ਜੋ ਬਾਹਲਾ ਚਿਰ ਚੱਲਦਾ ਨਹੀਂ ਹੁੰਦਾ। ਇਹ ਜਿਹੜਾ ਬੱਲ ਵਾਲਾ ਕੇਸ ਆ, ਅਸੀਂ ਇਹ ਤੇ ਇਨਸਾਫ ਲੈ ਕੇ ਰਹਾਂਗੇ, ਕਿਉਂਕਿ ਜਿੱਡੇ ਵੱਡੇ ਤੋਂ ਵੱਡੇ ਜਿਹੜੇ ਇੱਥੇ ਹੰਕਾਰੀ ਆ, ਉਹਨਾਂ ਦੀਆਂ ਗੋਲੜੀਆਂ ਲਵਾਈਆਂ ਜਦੋਂ ਲੋਕ ਮੈਦਾਨ 'ਚ ਆਏ ਆ। ਇਹਦੀ ਮੈਂ ਇੱਕੋ ਹੀ ਮਿਸਾਲ ਦੇਵਾਂਗਾ ਕਿ ਇਹ ਜਿਹੜੀਆਂ ਸਰਕਾਰਾਂ ਇੱਥੇ ਤਾਈਂ ਗਰਕ ਗਈਆਂ ਕਿ ਲੋਕਾਂ ਦਾ ਕਤਲੇਆਮ ਸਰੇਆਮ ਕਰਨ ਵਾਲੇ ਵੱਡੇ ਵੱਡੇ ਜਿਹੜੇ ਪੁਲਿਸ ਅਧਿਕਾਰੀ ਸੀ, ਇੰਸਪੈਕਟਰਾਂ ਤੋਂ ਲੈ ਕੇ ਡੀਆਈਜੀਆਂ ਤੱਕ, ਆਈਜੀਆਂ ਤੱਕ, ਉਹ ਸਾਰੇ ਇਹਨਾਂ ਨੇ, ਕੈਪਟਨ ਨੇ ਛੱਡਤੇ ਆ, ਉਹਨਾਂ ਦੀਆਂ ਸਜ਼ਾਵਾਂ ਮਾਫ ਕਰਤੀਆਂ, ਉਮਰ ਕੈਦਾਂ ਰੱਦ ਕਰਤੀਆਂ। ਇਸ ਲਈ ਇੱਥੋਂ ਭਾਲਦੇ ਕੀ ਹੋ? ਜਿੰਨੇ ਮਰਜ਼ੀ ਕਤਲ ਕਰੀ ਜਾਓ, ਉਹਨੂੰ ਪਤਾ ਵੀ ਮੇਰਾ ਹੋਣਾ ਤਾਂ ਕੁਛ ਨਹੀਂ। ਇਹੀ ਹਾਲ ਇੰਦਰਾ ਗਾਂਧੀ ਦੇ, ਰਾਜੀਵ ਗਾਂਧੀ ਦੇ ਕਤਲ ਤੋਂ ਬਾਅਦ ਹੋਇਆ। ਹਲੇ ਤੱਕ ਕਿਸੇ ਦੰਗਾ ਪੀੜਤ ਨੂੰ ਇਨਸਾਫ ਨਹੀਂ ਮਿਲਿਆ, ਲੋਕ ਭਟਕਦੇ ਫਿਰਦੇ ਆ। ਧੰਨਵਾਦ।
ਮੇਰਾ ਨਾਮ ਜੀ ਭਰਪੂਰ ਸਿੰਘ, ਪਿੰਡ ਸੱਜਾਵਾਲ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ।
ਅੱਜ ਤੁਸੀਂ ਧਰਨੇ 'ਚ ਇਕੱਠੇ ਹੋਏ, ਇਹਦੇ ਬਾਰੇ ਦੱਸੋ।
ਜਿਹੜੇ ਅੱਜ ਅਸੀਂ ਧਰਨੇ 'ਚ 11 ਜਥੇਬੰਦੀਆਂ ਇਕੱਠੀਆਂ ਹੁੰਦੀਆਂ ਨੇ ਤੇ ਵੱਖ-ਵੱਖ, ਜਿਵੇਂ ਸਾਡੇ ਕਿਰਤੀ ਕਿਸਾਨ ਵਾਲੇ ਆ, ਪੇਂਡੂ ਮਜ਼ਦੂਰ ਯੂਨੀਅਨ ਤੇ ਦਸ਼ਮੇਸ਼ ਕਿਸਾਨ ਯੂਨੀਅਨ, ਤੇ ਉਹ ਜਥੇਬੰਦੀਆਂ ਸਾਡੇ ਨਾਲ। ਜਿਹੜਾ ਕੁਲਵੰਤ ਕੌਰ ਦਾ ਮਸਲਾ, ਇਹਦੇ ਮਸਲੇ 'ਚ ਅਸੀਂ ਇਕੱਠੇ ਹੁੰਦੇ ਆ। ਅੱਗੇ ਵੀ ਅਸੀਂ ਜਿਹੜੀ ਆ 15 ਮਾਰਚ ਜਿਹੜੀ ਅੱਗੇ ਵੀ ਇੱਥੇ ਮਨਾਈ ਸੀ, ਐਤਕੀਂ ਵੀ ਇੱਥੇ ਮਨਾਈ ਆ। ਕਿਉਂ ਜਿਹੜੀਆਂ ਸਰਕਾਰਾਂ ਤਿਰੰਗੇ ਝੰਡੇ ਚੜਾਉਂਦੀਆਂ, ਅਸੀਂ ਕਾਲੇ ਝੰਡਿਆਂ ਨਾਲ ਸਵਾਗਤ ਕਰਦੇ ਹਾਂ ਇਹਨਾਂ ਦਾ। ਕਿਉਂ ਜਿਹੜੀ ਮੰਦਭਾਗੀ ਘਟਨਾ, ਜਿਹੜੀਆਂ ਸਰਕਾਰਾਂ ਕੁੰਭ ਦੀ ਨੀਂਦ ਸੌਂਦੀਆਂ, ਉਹਨਾਂ ਨੂੰ ਪਤਾ ਹੀ ਕੋਈ ਨਹੀਂ ਗਰੀਬ ਤੇ ਅਮੀਰ ਦਾ ਇੰਨਾ ਪਾੜਾ ਵੱਧ ਚੁੱਕਿਆ। ਕਿਉਂ ਨਿੱਤ ਜਿਹੜੀ ਘਟਨਾ ਹੁੰਦੀ ਆ, ਕੁੱਟਮਾਰ ਹੁੰਦੀ ਆ, ਗੁੰਡਾਗਰਦੀ ਹੁੰਦੀ ਆ, ਆਮ ਪਾਰਟੀ ਦੀ ਸਰਕਾਰ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋਇਆ। ਮੈਂ ਦੂਜੀ ਗੱਲ ਕਰਾਂ, ਜਿਹੜੇ ਸੁਪਨੇ ਸੀ ਇਹਨਾਂ ਦੇ ਬਈ ਅਸੀਂ ਮਹਾਰਾਣਾ ਰਣਜੀਤ ਵਾਲਾ ਮੇਰਾ ਰਾਜ ਹੋਊਗਾ। ਪਹਿਲੀ ਗੱਲ ਤਾਂ ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ, ਚੀਫ ਮਿਨਿਸਟਰ ਨੂੰ, ਬਈ ਉਹ ਤਾਂ ਇੱਕ ਅੱਖ ਨਾਲ ਦੇਖਦਾ ਸੀ ਵੀ ਜਾਂ ਤਾਂ ਤੁਸੀਂ ਇੱਕ ਅੱਖ ਤੁਸੀਂ ਕਢਾ ਦਿਓ, ਵੀ ਇੱਕ ਅੱਖ ਨਾਲ ਦੇਖੋਗੇ ਲੋਕਾਂ ਨਾਲ, ਫੇਰ ਹੀ ਪਤਾ ਲੱਗੂ ਨਾ ਮਹਾਰਾਣਾ ਰਣਜੀਤ ਵਾਲਾ ਰਾਜ ਆ। ਦੂਜੀ ਗੱਲ ਆ ਜਿਹੜੀ ਭਗਤ ਸਿੰਘ ਨੂੰ ਰੀਸ ਕਰਦਾ, ਪੀਲੀ ਪੱਗ ਬੰਨ੍ਹ ਲਈ, ਲੜ ਛੱਡ ਲਿਆ। ਮੈਂ ਕਹਿੰਦਾ ਵੀ ਭਗਵੰਤ ਮਾਨ ਜੀ, ਵੀ ਇਹਨਾਂ ਨੂੰ ਕੌਮੀ ਸ਼ਹੀਦਾਂ ਦਾ ਦਰਜਾ ਹੀ ਦਵਾ ਦਿਓ, ਵੀ ਆਹ ਪੱਗ ਬੰਨ੍ਹਣੀ ਦਾ ਲੋੜ ਹੀ ਨਹੀਂ। ਜੇ ਕੌਮੀ ਦਰਜਾ ਦਵਾਉਂਦੇ ਆ ਤੁਸੀਂ ਭਗਤ ਸਿੰਘ ਤੇ ਕਰਤਾਰ ਸਰਾਭੇ ਹੋਣਾਂ ਨੂੰ, ਊਧਮ ਸਿੰਘ ਹੋਣਾਂ ਨੂੰ ਕੌਮੀ ਦਰਜਾ ਦਵਾ ਦਿਓ। ਆਹ ਲੋਕਾਂ ਨਾਲ ਪਖੰਡਬਾਜ਼ੀ ਨਾ ਕਰੋ, ਕਿਤੇ ਪੀਲੀ ਪੱਗ ਬੰਨ੍ਹ ਲਈ ਤੇ ਕਿਤੇ ਲੜ ਛੱਡ ਕੇ ਬੰਨ੍ਹ ਲਈ, ਇਹਨਾਂ ਨਾਲ ਰਾਜ ਨਹੀਂ ਹੁੰਦੇ। ਜਿਹੜਾ ਕਹਿੰਦਾ ਸੀ ਮੈਂ ਰੋਡਾਂ ਤੇ ਨਹੀਂ, ਧਰਨੇ ਨਹੀਂ ਲੱਗਣ ਦਊਂਗਾ, ਪੰਜਾਬ ਨੂੰ ਵਧੀਆ ਰਾਜ ਕਰਕੇ ਦਿਖਾਊਂਗਾ, ਪਰ ਨਹੀਂ, ਅੱਜ ਉਹੀ ਲੋਕ ਰੋਡਾਂ ਤੇ ਫੇਰ ਬੈਠੇ ਨੇ, ਉਹੀ ਟੈਂਕੀਆਂ ਤੇ ਚੜ੍ਹਦੇ ਨੇ ਜਿਹੜੇ 70 ਸਾਲ ਤੋਂ ਚੜ੍ਹ ਰਹੇ ਸੀ, ਅੱਜ ਵੀ ਉਹੀ ਗੱਲ ਆ, ਉਹਦੇ ਵਿੱਚ ਕੋਈ ਫਰਕ ਨਹੀਂ। ਫੇਰ ਕਹਿੰਦਾ ਸੀ ਵੀ ਜਿਹੜੇ ਮਜ਼ਦੂਰ ਆ ਰੇਤਾ ਖਰੀਦਣਗੇ, 10 ਰੁਪਈਏ ਪੀਪਾ ਹੋਊਗਾ, ਫੁੱਟ ਹੋਊਗਾ। ਅੱਜ ਉਹੀ 35, 40, 50 ਰੁਪਏ ਰੇਤਾ ਵਿਕ ਰਿਹਾ। ਜਿਹੜੀਆਂ ਬਾਦਲਾਂ ਦੀਆਂ ਖੱਡਾਂ ਛੱਡੀਆਂ ਸੀ ਜਾਂ ਕਾਂਗਰਸ ਦੀਆਂ ਛੱਡੀਆਂ ਸੀ, ਉਹ ਅੱਜ ਚੀਫ ਮਿਨਿਸਟਰ ਭਗਵੰਤ ਮਾਨ ਰਹਿੰਦੀਆਂ ਖੂੰਦੀਆਂ ਉਹ ਵੀ ਖਾ ਗਿਆ। ਕਿਉਂ ਜਿਹੜੇ ਨਾਲ ਦੇ ਬਘਿਆੜ ਆ, ਉਹ ਪਤਾ ਕਿ ਨਹੀਂ ਕਦੋਂ ਦੇ ਭੁੱਖੇ ਬੈਠੇ ਸੀ ਮਾਸ ਨੂੰ, ਵੀ ਵੇਲਾ ਸਾਡਾ ਕਦੋਂ ਆਵੇ, ਕਦੋਂ ਪੰਜਾਬ ਦੇ ਵਿੱਚ ਦਾਅ ਲੱਗੇ ਤਾਂ ਅਸੀਂ ਲੋਕਾਂ ਨੂੰ ਲੁੱਟ ਕੇ ਖਾਈਏ। ਜਿਹੜੀ ਸਾਡੀ ਜਵਾਨੀ ਆ, ਸਾਡੇ ਸ਼ਹੀਦਾਂ ਨੇ ਫਾਂਸੀਆਂ ਦੇ ਰੱਸੇ ਚੁੰਮੇ, ਅੰਗਰੇਜ਼ਾਂ ਨੂੰ ਕੱਢਿਆ ਇੱਥੋਂ, ਅੰਗਰੇਜ਼ਾਂ ਨੂੰ ਕੱਢਿਆ ਵੀ ਅਸੀਂ ਆਜ਼ਾਦੀ ਮਾਣਾਂਗੇ, ਪਰ ਉਹ ਆਜ਼ਾਦੀ ਨਹੀਂ ਹੈ ਅੱਜ, ਉਹ ਜਿਹੜੀ ਆਜ਼ਾਦੀ ਚਾਹੁੰਦੇ ਸੀ ਉਹ ਆਜ਼ਾਦੀ ਨਹੀਂ ਮਿਲੀ ਸਾਨੂੰ। ਅੱਜ ਫੇਰ ਸਾਡਾ ਨੌਜਵਾਨ, ਸਾਡਾ ਪੈਸਾ ਜਿਹੜਾ ਪੰਜਾਬ ਦਾ ਜਾਂ ਹਿੰਦੁਸਤਾਨ ਦਾ, ਅੱਜ ਫੇਰ ਅੰਗਰੇਜ਼ਾਂ ਦੇ ਥੱਲੇ ਲੱਗ ਰਿਹਾ, ਜਿਹੜਾ ਕਿ ਅਸੀਂ ਫਾਂਸੀਆਂ ਦੇ ਰੱਸੇ ਚੁੰਮ ਚੁੰਮ ਕੇ ਕਰਤਾਰ ਸਰਾਭੇ ਹੋਣਾਂ ਨੇ, ਭਗਤ ਸਿੰਘ ਹੋਣਾਂ ਨੇ ਜਾਂ ਚੰਦਰ ਸ਼ੇਖਰ ਹੋਣਾਂ ਨੇ ਕੁਰਬਾਨੀਆਂ ਦਿੱਤੀਆਂ ਸੀ ਵੀ ਇੱਥੋਂ ਅੰਗਰੇਜ਼ ਨਹੀਂ ਰਹਿਣ ਦੇਣੇ। ਅੱਜ ਸਾਡੇ ਲੋਕ ਕੁਛ ਤਾਂ ਆਤਮ ਹੱਤਿਆ ਨਾਲ ਖਤਮ, ਕੁਛ ਚਿੱਟੇ ਨਾਲ ਖਤਮ, ਕੋਈ ਲੋਕ ਕਰਜ਼ੇ ਦੇ ਮਾਰੇ ਜਿਹੜੇ ਆਤਮ ਹੱਤਿਆ ਕਰਦੇ ਨੇ। ਸਾਡੇ ਕਿਸਾਨ ਭਰਾ ਬਹੁਤ ਆਤਮ ਹੱਤਿਆ ਕਰਦੇ ਨੇ ਕਿਸਾਨ ਕਰਜ਼ੇ ਦੇ ਮਾਰੇ। ਅਸੀਂ ਕਹਿੰਦੇ ਭਗਵੰਤ ਮਾਨ ਜੀ, ਤੁਸੀਂ ਨਿਗਾਹ ਮਾਰੋ ਵੀ ਤੁਹਾਡੇ ਰਾਜ 'ਚ ਕੀ ਫਰਕ ਪਿਆ ਤੇ ਪਹਿਲਾਂ ਕੀ ਫਰਕ ਸੀ। ਉਹਦੇ ਨਾਲੋਂ ਵਾਧਾ ਜ਼ਰੂਰ ਆ, ਜਿੱਥੇ 30% ਦਾ ਸੀ ਅੱਜ 80-90% ਆ। ਘਰ ਘਰ ਦੇ ਵਿੱਚ ਚਿੱਟਾ ਪੈਦਾ ਹੋ ਗਿਆ। ਜੇ ਤੁਹਾਡੀ ਆਹੀ ਹਾਲ ਤੁਹਾਡਾ ਰਿਹਾ, ਇਸੇ ਦਰੀਆਂ ਤੇ ਤੁਹਾਨੂੰ ਧੁੱਪੇ ਬਹਿਣਾ ਪਿਆ ਕਰੂਗਾ ਜੇਠ ਦੇ ਮਹੀਨੇ। ਮੇਰੀ ਗੱਲ ਸੁਣ ਲਓ, ਮੈਂ ਦੁਬਾਰੇ ਫੇਰ ਕਹਿਣਾ, ਇਸੇ ਰੋਡਾਂ ਤੇ, ਇਸੇ ਦਰੀਆਂ ਤੇ ਤੁਹਾਨੂੰ ਬਹਿਣਾ ਪਊਗਾ। ਜਿਹੜੇ ਤੁਸੀਂ ਕਹਿੰਦੇ ਕਾਮਰੇਡ ਥਾਂ ਦੇਖਦੇ ਆ ਪਰ ਵਜ੍ਹਾ ਨਹੀਂ ਦੇਖਦੇ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।